ਅਗਲੀ ਜਿਹੜੀ ਖਬਰ ਆ, ਉਹ ਅਮਰੀਕਾ ਤੋਂ ਆ ਰਹੀ ਹੈ। ਅਮਰੀਕਾ ਦੇ ਕੈਂਟਕੀ ਦੇ ਵਿੱਚ ਫਰੈਂਕਫਰਟ ਇੱਕ ਸ਼ਹਿਰ ਆ, ਉੱਥੇ ਇੱਕ ਅਦਾਲਤੀ ਜ਼ਿਰ੍ਹਾ ਦੇ ਦੌਰਾਨ, ਅਦਾਲਤੀ ਕਾਰਵਾਈ ਦੇ ਦੌਰਾਨ ਇੱਕ ਜਿਹੜਾ ਸ਼ੈਰਿਫ ਹੈ ਉਹਦੇ ਤੇ ਦੋਸ਼ ਲੱਗੇ ਨੇ ਕਿ ਉਹਨੇ ਕੈਂਟਕੀ ਕਾਉਂਟੀ ਦੇ ਜਿਹੜਾ ਜੱਜ ਸੀਗਾ ਉਹਦੇ ਗੋਲੀਆਂ ਮਾਰ ਦਿੱਤੀਆਂ ਤੇ ਉਹਦਾ ਥਾਂ ਜਿਹੜਾ ਉਹਨੂੰ ਕਤਲ ਕਰ ਦਿੱਤਾ। ਅ, ਜਿਹੜੀ ਇਨਵੈਸਟੀਗੇਸ਼ਨ ਹੈ, ਜਿਹੜੀ ਪ੍ਰੀਲਿਮਿਨਰੀ ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਹੈ, ਜਾਂਚ ਜਿਹੜੀ ਹੈ, ਉਹਦੇ ਮੁਤਾਬਕ ਲੈਚਰ ਕਾਉਂਟੀ ਸ਼ੈਰਿਫ ਸ਼ੌਨ ਐਮ ਸਟਾਈਨਜ਼, ਇਹਦੇ ਉੱਤੇ ਦੋਸ਼ ਲੱਗਿਆ ਕਿ ਇਹਨੇ ਡਿਸਟ੍ਰਿਕਟ ਜੱਜ ਕੇਵਿਨ ਮੁਲਿਨਸ ਨੂੰ ਕਈ ਵਾਰੀ ਜਿਹੜੀਆਂ ਗੋਲੀਆਂ ਮਾਰੀਆਂ ਸੀ ਇੱਕ ਆਰਗੂਮੈਂਟ ਦੇ ਦੌਰਾਨ ਕੋਰਟ ਹਾਊਸ ਦੇ ਵਿੱਚ, ਤੇ ਉਸ ਤੋਂ ਬਾਅਦ ਉਹਦੀ ਥਾਂ ਜਿਹੜੀ ਮੌਤ ਹੋ ਗਈ। ਇਹ ਲਗਾਤਾਰ ਜਿਹੜੇ ਮੁਲਿਨਸ ਸੀਗੇ ਪਿਛਲੇ ਪੰਦਰਾਂ ਸਾਲ ਤੋਂ ਆਪਣੇ ਜੱਜ ਦੇ ਅਹੁਦੇ ਤੇ ਤੈਨਾਤ ਸੀਗੇ ਤੇ ਉਹ ਥਾਂ ਜਿਹੜੀ ਉਹਨਾਂ ਦੀ ਮੌਤ ਹੋ ਗਈ ਤੇ ਸਟਾਈਨਜ਼ ਨੇ ਇਸ ਮਾਮਲੇ ਦੇ ਵਿੱਚ ਬਿਨਾਂ ਕਿਸੇ ਹੋਰ ਗੱਲਬਾਤ ਦੇ ਜਿਹੜਾ ਸਰੈਂਡਰ ਕਰ ਦਿੱਤਾ ਸੀਗਾ। ਸੋ ਦੱਸਿਆ ਜਾ ਰਿਹਾ ਕਿ ਇਸ ਤੋਂ ਬਾਅਦ ਇਸ ਮਾਮਲੇ ਦੀ ਜਦੋਂ ਜਾਂਚ ਹੋਈ ਉਦੋਂ ਪਤਾ ਲੱਗਿਆ ਕਿ ਕਾਉਂਟੀ ਜਿਹੜੇ ਸੀਟਸ ਆ ਉੱਥੇ ਸਾਊਥ ਈਸਟ ਕੋਈ ਲੈਕਸਟਨ ਜਿਹੜਾ ਇਲਾਕਾ, ਉਸ ਮਾਮਲੇ ਦੇ ਵਿੱਚ ਕੋਈ ਜਿਹੜੀ ਬਹਿਸ ਜਿਹੜੀ ਚੱਲ ਰਹੀ ਸੀਗੀ ਤੇ ਇਹ ਜਿਹੜਾ ਸ਼ੈਰਿਫ ਹੈ ਇਹ ਉਸ ਮਾਮਲੇ ਦੇ ਵਿੱਚ ਜਦੋਂ ਅਦਾਲਤੀ ਜ਼ਿਰ੍ਹਾ ਚੱਲ ਰਹੀ ਸੀਗੀ ਤੇ ਆਪਣੀ ਜਿਹੜੀ ਗੱਲ ਹੈ ਉਹਨੂੰ ਦੱਸ ਰਿਹਾ ਸੀਗਾ। ਇਸੇ ਦਰਮਿਆਨ ਦੋਨਾਂ ਦੇ ਵਿਚਾਲੇ ਜਿਹੜੀ ਸ਼ੈਰਿਫ ਤੇ ਜੱਜ ਦੇ ਵਿਚਾਲੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਬਹਿਸ ਛਿੜ ਪਈ। ਬਹਿਸ ਛਿੜਦਿਆਂ ਹੀ ਇਹ ਜਿਹੜਾ ਸ਼ੈਰਿਫ ਹੈ, ਜਿਹੜਾ ਸਟਾਈਨਜ਼ ਹੈ, ਇਹਨੇ ਜੱਜ ਨੂੰ ਕਈ ਗੋਲੀਆਂ ਮਾਰ ਦਿੱਤੀਆਂ, ਜਿਸ ਕਰਕੇ ਉਹਦੀ ਥਾਂ ਜਿਹੜੀ ਆ ਉਹ ਮੌਤ ਹੋ ਗਈ। Lead county prosecutor Matt Butler, ਜਿਨ੍ਹਾਂ ਨੇ ਮੁਲਿਨਸ ਦੇ ਨਾਲ ਇਹ ਦੱਸਿਆ ਕਿ ਉਹ ਜਿਹੜੇ ਨੇ ਸਮਾਜਿਕ ਤੌਰ ਤੇ ਤੇ ਪਰਿਵਾਰਕ ਤੌਰ ਤੇ ਬਹੁਤ ਵਧੀਆ ਇਨਸਾਨ ਸਨ, ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਦੀ ਮੌਤ ਦੇ ਉੱਤੇ ਇਸ ਤਰੀਕੇ ਦੇ ਨਾਲ ਜਿਹੜੀਆਂ ਉਹਨਾਂ ਦਾ ਕਤਲ ਕੀਤਾ ਗਿਆ ਕੋਰਟ ਹਾਊਸ ਦੇ ਵਿੱਚ ਹੀ, ਉਹ ਨਿੰਦਣਯੋਗ ਆ ਤੇ ਜਿਹੜੇ ਇਹ ਆਪਣਾ ਸ਼ੈਰਿਫ ਹੈ ਇਹਨੇ ਆਪਣੇ ਆਪ ਨੂੰ ਸੰਭਾਲਣਾ ਸੀਗਾ ਇਸ ਕਾਰਵਾਈ ਦੇ ਦੌਰਾਨ, ਪਰ ਇਹ ਸੰਭਾਲ ਨਹੀਂ ਸਕਿਆ ਤੇ ਹੁਣ ਉਸ ਨੂੰ ਕਤਲ ਦੇ ਜਿਹੜਾ ਦੋਸ਼ਾਂ ਦਾ ਉਹ ਸਾਹਮਣਾ ਕਰਨਾ ਪਊਗਾ। ਜੀ।
ਜੀ, ਸਤਾਰਾਂ ਸੌ ਲੋਕਾਂ ਦਾ ਸ਼ਹਿਰ ਆ ਜੀ ਇਹ ਵਾਈਟਸਬਰਗ, ਜਿੱਥੇ ਕਹਿੰਦੇ ਵੀ ਇਸ ਟਾਈਮ ਤਰਥੱਲੀ ਜਿਹੜੀ ਉਹ ਮਚੀ ਹੋਈ ਆ।
ਜੀ। ਹੂੰ ਹੂੰ।
ਲੈਕਸਟਨ ਜਿਹੜੀ ਵੱਡਾ ਸ਼ਹਿਰ ਆ, ਉੱਥੋਂ ਦੋ ਸੌ ਪੱਚੀ ਕਿਲੋਮੀਟਰ ਜਾਂ ਇੱਕ ਸੌ ਪੰਤਾਲੀ ਮੀਲ ਦੂਰ ਆ, ਉੱਥੇ ਦਾ ਆ।
ਹੂੰ।
ਸੋ ਉਸ ਕਾਉਂਟੀ ਦੇ ਜਿਹੜੇ ਪ੍ਰੋਸੀਕਿਊਟਰ ਮੈਟ ਬਟਲਰ ਆ, ਉਹਨਾਂ ਨੇ ਕਿਹਾ ਵੀ ਇਸ ਟਾਈਮ ਸਿੰਪਥੀ ਬਹੁਤ ਜਿਹੜੀ ਉਹ ਜੱਜ ਦੇ ਪ੍ਰਤੀ, ਆਫਿਸ ਦੇ ਪ੍ਰਤੀ ਜਿਹੜੀ ਆ ਰਹੀ ਆ, ਪਰ ਉਹਨਾਂ ਨੇ ਆਪਣੇ ਆਪ ਨੂੰ ਰਿਕਿਊਜ਼ ਕਰ ਲਿਆ, ਯਾਨੀ ਕਿ ਆਪਣੇ ਕੇਸ ਤੋਂ ਜਿਹੜਾ ਉਹ ਵੱਖ ਜਿਹੜਾ ਉਹ ਕਰ ਲਿਆ, ਕਿਉਂਕਿ ਉਹ ਜਿਹੜੇ ਜੱਜ ਮਲਨਸ ਦੇ ਨਾਲ ਸੋਸ਼ਲੀ ਤੇ ਫੈਮਿਲੀ ਟਾਈਜ਼ ਵੀ ਉਹਨਾਂ ਦੀਆਂ ਜਿਹੜੀਆਂ ਉਹ ਜੁੜੀਆਂ ਹੋਈਆਂ ਸੀਗੀਆਂ।
ਹਾਂਜੀ। ਠੀਕ ਹੈ।
ਸੋ ਲੈਚਰ ਕਾਉਂਟੀ ਤੋਂ ਜਿਹੜੇ ਵੀ ਆ, ਕਹਿੰਦੇ ਵੀ ਅਸੀਂ ਸਾਰੇ ਇੱਕ ਦੂਜੇ ਨੂੰ ਜਿਹੜਾ ਉੱਥੇ ਜਾਣਦੇ ਆ। ਸੋ ਬੜੀ ਮੰਦਭਾਗੀ ਘਟਨਾ ਜਿਹੜੀ ਇਹ ਵਾਪਰੀ ਆ।
ਹੂੰ।
ਗਵਰਨਰ ਜਿਹੜੇ ਉੱਥੇ ਦੇ ਨੇ ਐਂਡੀ ਬਿਸ਼ਾਰ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤਾ ਆ ਵੀ ਕਹਿੰਦੇ ਵੀ ਦੁਨੀਆ ਦੇ ਵਿੱਚ ਆਲਰੇਡੀ ਬਹੁਤ ਜ਼ਿਆਦਾ ਹਿੰਸਾ ਆ ਤੇ ਮੈਂ ਇਹੀ ਅਰਦਾਸ ਕਰਦਾ ਵੀ ਕੱਲ ਆਉਣ ਵਾਲਾ ਕੱਲ ਆ, ਉੱਥੇ ਸ਼ਾਂਤੀ ਦਾ ਕੋਈ ਰਾਹ ਜਿਹੜਾ ਉਹ ਨਜ਼ਰ ਜਿਹੜਾ ਆਵੇ।
ਹੂੰ।
ਸਾਬਕਾ ਜਿਹੜੇ ਗਵਰਨਰ ਸਟੀਵ ਬਸ਼ਾਰ, ਮੈਨੂੰ ਲੱਗਦਾ ਐਂਡੀ ਬਸ਼ਾਰ ਹੋਣਾ ਦੇ ਪਿਤਾ ਜੀ ਸ਼ਾਇਦ, ਉਹਨਾਂ ਨੇ ਜਿਹੜੇ ਮਲਨਸ ਆ ਡਿਸਟ੍ਰਿਕਟ ਜੱਜ ਹੁੰਦੇ ਸੀ, ਉਹਨਾਂ ਨੂੰ ਜਿਹੜਾ ਅਪੁਆਇੰਟ ਉੱਥੇ ਕੀਤਾ ਸੀਗਾ।
ਮੁਲਿਨਸ ਦੇ ਉੱਤੇ ਕਹਿੰਦੇ ਵੀ ਸਬਸਟੈਂਸ ਅਬਿਊਜ਼ ਟ੍ਰੀਟਮੈਂਟ ਜਿਹੜੇ ਆ ਲੋਕਾਂ ਦੇ ਲਈ ਉਸ ਨੂੰ ਉਹ ਪ੍ਰਮੋਟ ਕਰਦੇ ਸੀ ਜਸਟਿਸ ਸਿਸਟਮ ਦੇ ਵਿੱਚ, ਤੇ ਸੈਂਕੜੇ ਜਿਹੜੇ ਰੈਜ਼ੀਡੈਂਟਸ ਆ ਉਹਨਾਂ ਨੇ ਇਨ ਪੇਸ਼ੈਂਟ ਜਿਹੜੀ ਰੈਜ਼ੀਡੈਂਸ਼ੀਅਲ ਟ੍ਰੀਟਮੈਂਟ ਆ ਇਸ ਪ੍ਰੋਗਰਾਮ ਦੇ ਤਹਿਤ ਜਿਹੜੀ ਉਹ ਲਈ ਸੀ, ਜਦ ਵੀਹ ਸੌ ਬਾਈ ਚ ਉਹਨਾਂ ਨੇ ਇੱਕ ਡਰੱਗ ਸਮਿਟ ਦੇ ਦੌਰਾਨ ਇਸ ਨੂੰ ਚਾਲੂ ਕਰਾਇਆ ਸੀ। ਸੋ ਲੋਕਾਂ ਨੂੰ ਐਡਿਕਸ਼ਨ ਤੋਂ ਬਾਹਰ ਕਢਾਉਣ ਦੀ ਵੀ ਜਿਹੜੀ ਕੋਸ਼ਿਸ਼ ਕਰ ਰਹੇ ਸੀ। ਸੋ ਹੁਣ ਸ਼ੈਰਿਫ ਨੇ ਕਾਹਤੇ ਏਡਾ ਵੱਡਾ ਜਿਹੜਾ ਇਹ ਕਦਮ ਚੱਕਤਾ। ਹੁਣ ਦੇਖੋ ਪ੍ਰਵੀਨ ਜੀ ਵੀ ਆਮ ਲੋਕਾਂ ਤੋਂ ਤਾਂ ਡਰ ਹੁੰਦਾ ਆ, ਹੁਣ ਜਿਹੜੇ ਜਿਹੜਾ ਲਾ ਆਫੀਸਰ ਆ ਜੇ ਉਹੀ ਇਸ ਤਰੀਕੇ ਦਾ ਕਦਮ ਜਿਹੜਾ ਉਹ ਚੱਕ ਦਊਗਾ, ਇਹ ਕਿਸੇ ਨੂੰ ਜਿਹੜਾ ਉਹ ਉਮੀਦ ਨਹੀਂ ਸੀਗੀ।
ਜੀ। ਬਿਲਕੁਲ। ਹੂੰ।
ਤੇ ਕਾਫੀ ਜਿਹੜਾ ਇਸ ਟਾਈਮ ਇਸ ਦੀ ਚਰਚਾ ਆ ਉਹ ਛੇੜੀ ਪਈ ਆ ਵੀ ਵੀ ਇਹ ਬਣ ਕੀ ਜਿਹੜਾ ਇੱਥੇ ਗਿਆ ਹੈਗਾ ਆ।
ਜੀ, ਜੀ।